ਪੀ ਲੈ।
ਲਿਆਓ ਵੀਰੇ, thank you.
ਲਿਆ ਲਿਆ, ਕੁਛ ਨਹੀਂ ਫੜਾ ਫੜ ਓਏ। ਚਲੋ ਤੇ ਪਾ ਲਾਂਗੇ।
ਡੋਲੇ ਓਏ। ਨਮਸਕਾਰ ਵੀ ਦੋਸਤੋ, ਤੁਹਾਡਾ ਸਵਾਗਤ ਹੈ ਅੱਜ ਦੇ Jaggi Motovlog YouTube channel ਦੇ ਵਿੱਚ, ਜਿੱਥੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਮੰਡੇਰ ਦੇ ਗਰਾਊਂਡ ਦੇ ਵਿੱਚ, ਜਿੱਥੇ ਸਮੂਹ ਨਗਰ ਨਿਵਾਸੀਆਂ ਵੱਲੋਂ ਅਤੇ ਸਮੂਹ ਗ੍ਰਾਮ ਪੰਚਾਇਤ ਵੱਲੋਂ ਅਤੇ ਨੌਜਵਾਨ ਵੀਰਾਂ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਜੋ ਆਪਣੇ ਤੁਸੀਂ ਇੱਧਰ ਦੇਖ ਰਹੇ ਹੋ, ਪੂਰੇ 2 ਕਿੱਲਿਆਂ ਦਾ ਜੋ ਪੌਦੇ ਲਾਉਣ ਵਾਸਤੇ ਗਰਾਊਂਡ ਆ, ਪਿਛਲੇ ਪਲਾਨ ਤੋਂ ਡੀਸੀ ਵੱਲੋਂ ਮਨਜ਼ੂਰੀ ਦਿੱਤੀ ਗਈ ਸੀ, ਤਾਂ ਉਹ ਕੁਝ ਕਾਰਨਾਂ ਕਰਕੇ ਜਿੱਥੇ ਪਾਣੀ ਖੜ੍ਹ ਜਾਂਦਾ ਸੀ ਤੇ ਦਰਖਤ ਨਾ ਹੋਏ ਸੀ, ਤਾਂ ਕੁਝ ਦਰਖਤ ਲਾਉਣ ਦੀ ਕੋਸ਼ਿਸ਼ ਵੀ ਕੀਤੀ ਸੀ, ਤਾਂ ਉਹ ਪਾਣੀ ਦੇ ਕਾਰਨ ਜੋ ਨਗਰ ਮੰਡੇਰ ਦਾ ਪਾਣੀ ਹੈ, ਜੋ ਸੀਵਰੇਜ ਤੇ ਗਲੀਆਂ ਨਾਲੀਆਂ ਦਾ ਪਾਣੀ, ਉਹ ਇੱਥੇ ਆ ਕੇ ਖੜ੍ਹ ਜਾਂਦਾ ਜ਼ਿਆਦਾ ਮੀਂਹ ਬਾਰਿਸ਼ ਹੋਣ ਦੇ ਕਾਰਨ। ਦੂਜੀ ਗੱਲ, ਜੋ ਗ੍ਰਾਮ ਪੰਚਾਇਤ ਮੰਡੇਰ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਨੌਜਵਾਨਾਂ ਵਾਸਤੇ, ਜੋ ਨਗਰ ਦੇ ਵਿੱਚ ਦੋ ਗਰਾਊਂਡ ਤਿਆਰ ਕੀਤੇ ਗਏ ਨੇ ਵਾਲੀਬਾਲ ਦੇ, ਤਾਂ ਨੌਜਵਾਨਾਂ ਦੀ ਬਹੁਤ ਚਿਰਾਂ ਤੋਂ ਮੰਗ ਸੀ, ਤੋਂ ਗ੍ਰਾਮ ਪੰਚਾਇਤ ਮੰਡੇਰ ਸਾਡੇ ਸਰਪੰਚ ਸਾਹਿਬਾਨਾਂ ਵੱਲੋਂ ਰਲ ਮਿਲ ਕੇ ਨੌਜਵਾਨਾਂ ਦੀ ਮੰਗ ਨੂੰ, ਜੋ ਤੁਸੀਂ ਪਿੱਛੇ ਦੇਖ ਰਹੇ ਹੋ, ਗਰਾਊਂਡ ਦੇ ਵਿੱਚ ਮਿੱਟੀ ਪਾਈ ਗਈ ਹੈ ਤੇ ਟਰੈਕਟਰ ਵਾਲੇ ਵੀਰਾਂ ਵੱਲੋਂ ਬਹੁਤ ਹੀ ਵਧੀਆ ਸੇਵਾ ਨਿਭਾਈ ਗਈ ਹੈ। ਵੱਖ-ਵੱਖ ਟਰੈਕਟਰ ਤੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਰਲ ਮਿਲ ਕੇ ਅੱਜ ਇਸ ਗਰਾਊਂਡ ਦੇ ਵਿੱਚ ਮਿੱਟੀ ਪਾਈ ਗਈ ਹੈ, ਤਾਂ ਕਿ ਇਹ ਨੌਜਵਾਨਾਂ ਵਾਸਤੇ ਜੋ ਨਸ਼ਿਆਂ ਤੋਂ ਦੂਰ ਰਹਿ ਸਕਣ। ਤਾਂ ਗ੍ਰਾਮ ਪੰਚਾਇਤ ਮੰਡੇਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ ਤੇ ਅੱਜ ਨੌਜਵਾਨ ਵੀਰਾਂ ਵੱਲੋਂ ਵੀ ਰਲ ਮਿਲ ਕੇ ਟਰੈਕਟਰ ਟਰਾਲੀਆਂ ਲਿਆ ਕੇ ਉਰੇ ਮਿੱਟੀ ਦੀ ਸੇਵਾ ਨਿਭਾਈ ਗਈ ਹੈ ਤੇ ਸਰਪੰਚ, ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀ ਤੇ ਨੌਜਵਾਨ ਵੀਰਾਂ ਵੱਲੋਂ ਸਹਿਯੋਗ ਵੀ ਦਿੱਤਾ ਜਾ ਰਿਹਾ ਤੇ ਵੱਖ-ਵੱਖ ਟਰੈਕਟਰ ਟਰਾਲੀਆਂ ਲਾ ਕੇ ਅੱਜ ਆਪਣੇ ਵਾਲੀਬਾਲ ਗਰਾਊਂਡ ਦੇ ਵਿੱਚ ਸੇਵਾ ਨਿਭਾਈ ਗਈ ਹੈ। ਤੇ ਦੂਜੀ ਸਾਈਡ ਜੋ ਆਪਣੇ ਗੁਰਦੁਆਰਾ ਸਾਹਿਬ ਵਿਖੇ ਗਰਾਊਂਡ ਹੈ, ਉਸ ਦੇ ਵਿੱਚ ਵੀ ਨੌਜਵਾਨ ਵੀਰਾਂ ਵੱਲੋਂ ਰਲ ਮਿਲ ਕੇ, ਗ੍ਰਾਮ ਪੰਚਾਇਤ ਵੱਲੋਂ ਰਲ ਮਿਲ ਕੇ ਜੋ ਮਿੱਟੀ ਪਾਈ ਗਈ ਹੈ ਉਸ ਦੇ ਵਿੱਚ, ਉਹ ਵੀ ਗਰਾਊਂਡ ਨੀਵਾਂ ਹੋਣ ਕਾਰਨ ਜ਼ਿਆਦਾ ਹਾਲਤ ਖਸਤਾ ਹੋ ਗਈ ਸੀ। ਤਾਂ ਪੰਚਾਇਤ ਵੱਲੋਂ ਵੱਖ-ਵੱਖ ਪਿੰਡ ਮੰਡੇਰ ਦੇ ਵਿੱਚ ਰਲ ਮਿਲ ਕੇ ਜਿੱਥੇ-ਜਿੱਥੇ ਲੋੜ ਮੁਤਾਬਕ ਕੰਮ ਨੂੰ ਨੇਪਰੇ ਚਾੜ੍ਹ ਰਹੇ ਨੇ ਜੀ। ਤੇ ਆਉਣ ਵਾਲੇ ਸਾਲਾਂ ਦੇ ਵਿੱਚ ਜਿੱਥੇ-ਜਿੱਥੇ ਨਗਰ ਨਿਵਾਸੀਆਂ ਨੂੰ ਲੋੜ ਮੁਤਾਬਕ ਨਗਰ ਦੇ ਸਹਿਯੋਗ ਨਾਲ ਕੰਮ ਨੂੰ ਵਧੀਆ ਤਰੀਕੇ ਨਾਲ ਕਰਦੇ ਰਹਿਣਗੇ ਜੀ। ਇਹ ਗ੍ਰਾਮ ਪੰਚਾਇਤ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜੋ ਸਾਡੀ ਇਹ ਬਹੁਤ ਚਿਰਾਂ ਤੋਂ ਮੰਗ ਤੀ, ਅੱਜ ਮੰਗ ਨੂੰ ਸਹਿਯੋਗ ਦੇ ਨਾਲ ਸਾਰੀ ਪੰਚਾਇਤ ਵੱਲੋਂ ਰਲ ਮਿਲ ਕੇ ਕੰਮ ਕੀਤਾ ਗਿਆ ਤੇ ਸਾਰੇ ਨੌਜਵਾਨਾਂ ਦੇ ਵੱਲੋਂ ਵੀ ਬਹੁਤ ਵਧੀਆ ਟਰੈਕਟਰ ਟਰਾਲੀਆਂ ਲਾ ਕੇ ਸੇਵਾ ਵੀ ਨਿਭਾਈ ਜਾ ਰਹੀ ਹੈ ਤੇ ਬਹੁਤ ਹੀ ਵਧੀਆ। ਧੰਨਵਾਦ ਸਾਥੀਓ। ਤੇ ਆਜੋ ਵੀ ਮਿਲਿਆਵਾਂਗੇ ਤੁਹਾਨੂੰ ਸਰਪੰਚ ਸਾਹਿਬ ਨਾਲ। ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਆਪਣੀ ਗ੍ਰਾਮ ਪੰਚਾਇਤ ਤੇ ਸੇਵਾਦਾਰ ਵੀਰ ਆਪਣੀ ਸੇਵਾ ਨਿਭਾ ਰਹੇ ਨੇ ਤੇ ਲੰਗਰ ਪਾਣੀ ਦਾ ਜੋ ਸਾਰਾ ਪ੍ਰਬੰਧ ਕੀਤਾ ਹੋਇਆ, ਠੰਡੇ ਪਾਣੀ ਦਾ ਵੀ ਪ੍ਰਬੰਧ ਕੀਤਾ ਹੋਇਆ। ਕੁਰਸੀਆਂ ਤੇ ਬੈਠ ਕੇ ਸਾਰੀ ਦੇਖ ਰੇਖ ਮੁਤਾਬਕ ਸਾਡੇ ਸਮੂਹ ਗ੍ਰਾਮ ਪੰਚਾਇਤ, ਪਿੰਡ ਦੇ ਮੋਹਤਬਰ ਸਾਰੇ ਤੇ ਸਾਡੇ ਸੇਵਾਦਾਰ ਵੀਰ ਸੇਵਾ ਵੀ ਨਿਭਾ ਰਹੇ ਨੇ। ਲੈ ਵੀ ਪਿਆਰੇ ਦੋਸਤੋ, ਤੁਸੀਂ ਦੇਖ ਰਹੇ ਹੋ ਜੋ ਕਿ ਜਿੰਨੇ ਵੀ ਸੇਵਾਦਾਰ ਵੀਰ, ਨੌਜਵਾਨ ਵੀਰ ਤੇ ਸਾਡੇ ਪਤਵੰਤੇ ਸੱਜਣ ਮੋਹਤਬਰ ਤੇ ਵੀਰਾਂ ਵੱਲੋਂ ਇੱਕ ਜੋ ਟਰੈਕਟਰਾਂ ਦੇ ਉੱਤੇ ਕੰਮ ਕਰ ਰਹੇ ਨੇ, ਮਿੱਟੀਆਂ ਭਰ ਕੇ ਲਿਆ ਰਹੇ ਨੇ ਤੇ ਨਿੰਬੂ ਪਾਣੀ ਤਿਆਰ ਕੀਤਾ ਜਾ ਰਿਹਾ।
ਇਹ ਦੇਖ ਲਓ ਕੋਈ ਸੈਂਪਲ ਆ, ਫਿਰ ਮੰਗਾ ਲਓ। ਸੈਂਪਲ ਦੇਖ ਲਓ ਬੜੇ ਪਾ ਕੇ।
ਮੇਲੇ ਨੂੰ ਦਿਖਾ ਦਿਓ ਸੈਂਪਲ।
ਦੋ ਖੜੇ ਨੇ।
ਆਪਾਂ ਦੇਖ ਲਾਂਗੇ, ਸੈਂਪਲ ਦੇਖਣਾ ਹੈ।
ਹਾਂ।
ਆ ਲਓ ਜੀ। ਲਓ ਜੀ, ਇੱਧਰ ਬੁਲਾਓ।
ਮਿੱਠਾ ਜ਼ਿਆਦਾ ਤਾਂ ਨਹੀਂ ਪੀਂਦਾ?
ਪੁੱਠਾ ਚੱਲਦਾ ਹੈ।
ਮਿੱਠਾ ਘੱਟ ਹੈ?
ਵੀ ਗੁਰੂ ਵਾਲੇ ਹੋਰ। ਮੰਗਾਓ, ਕਿਲੋ ਖੰਡ ਹੋਰ ਮੰਗਾਓ। ਆਹ ਘੁੱਟ ਭਰ ਕੇ ਦੇਖੋ।
3 ਕਿਲੋ ਖੰਡ ਹੈ, ਬਹੁਤ ਹੈ। ਨਹੀਂ, ਮਿੱਠਾ ਠੀਕ ਤਾਂ ਹੈਗਾ ਯਾਰ।
ਪਾਣੀ
ਹੋਰ ਵੀ ਪਵਾਓ।